ਵਿਖੜਾ ਪੈਂਡਾ ਦਾਸਤਾਨ ਚਮਕੌਰ ਦੀ ਗੜ੍ਹੀ, ਚਮਕੌਰ ਸਾਹਿਬ ਤੋਂ ਗੁਰੂ ਸਾਹਿਬ ਮਾਛੀਵਾੜੇ ਵੱਲ ਜਾਂਦੇ ਨੇ ਤੇ ਜਦੋਂ ਮਾਛੀਵਾੜੇ ਦੇ ਕੰਡਿਆਲੇ ਕੰਡਿਆਂ ਦੀ ਗੱਲ ਕਰਦੇ ਹਾਂ ਤਾਂ ਉਸ ਰਸਤੇ ਦੀ ਦਾਸਤਾਨ ਸਵਰਨ ਸਿੰਘ ਜੀ ਸਾਨੂੰ ਦੱਸੋ ਵੀ ਗੁਰੂ ਸਾਹਿਬ ਚਮਕੌਰ ਸਾਹਿਬ ਦੀ ਗੜ੍ਹੀ ਨੂੰ ਛੱਡਦੇ ਆ ਤੇ ਅੱਗੇ ਕੀ ਗੁਰੂ ਸਾਹਿਬ ਨਾਲ ਵਾਪਰਦਾ ਹੈ, ਉਹਦੇ ਬਾਰੇ ਵਿਸਤਾਰ ਨਾਲ ਦੱਸੋ ਜੀ ਸਰ।
ਰਾਤ ਵੇਲੇ ਚਮਕੌਰ ਗੜ੍ਹੀ ਚੋਂ ਪਾਏ ਕਿਸੇ ਨੇ ਚਾਲੇ, ਚਾਰ ਚਫੇਰੇ ਘੁੱਪ ਹਨੇਰਾ ਉੱਤੇ ਬੱਦਲ ਕਾਲੇ।
ਹਾਂਜੀ।
ਅੱਠ ਤੇ ਨੌ ਪੋਹ ਦੀ ਵਿਚਕਾਰਲੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਤਾੜੀ ਸਾਹਿਬ ਦੇ ਅਸਥਾਨ ਦੇ ਉੱਤੇ ਚਮਕੌਰ ਸਾਹਿਬ ਦੇ ਵਿੱਚ ਤਾੜੀ ਮਾਰ ਕੇ ਮਾਛੀਵਾੜੇ ਦੇ ਜੰਗਲਾਂ ਦੇ ਰਾਹ ਤੇ ਤੁਰੇ।
ਹਾਂਜੀ। ਠੀਕ ਹੈ ਜੀ।
ਸਤਿਗੁਰੂ ਮਹਾਰਾਜ ਜੀ ਦੇ ਨਾਲ ਪੰਜ ਸਿੰਘ ਨਿਕਲੇ ਸਨ, ਪਰ ਅਲੱਗ-ਅਲੱਗ ਰਾਹਾਂ ਨੂੰ ਨਿਕਲੇ।
ਠੀਕ ਹੈ ਜੀ।
ਤੇ ਚਮਕੌਰ ਦੀ ਗੜ੍ਹੀ ਤੋਂ ਕਾਲੀ ਬੋਲੀ ਰਾਤ ਤੇ ਚਾਰ ਚਫੇਰੇ ਜਿਹੜਾ ਜੰਗਲ ਸੀ, ਕੰਡਿਆਲਾ ਜੰਗਲ ਸੀ ਮਾਛੀਵਾੜੇ ਦਾ।
ਹਾਂਜੀ।
ਸਤਿਗੁਰੂ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਤੋਂ ਨਿਕਲ ਕੇ ਪਹਿਲਾ ਪੜਾਅ ਜਿਹੜਾ ਪਹਿਲਾ ਵਿਸ਼ਰਾਮ ਹੈ ਉਹ ਇੱਕ ਜੰਡ ਦੇ ਥੱਲੇ ਕੀਤਾ।
ਠੀਕ ਹੈ ਜੀ।
ਤੇ ਜੰਡ ਦੇ ਥੱਲੇ ਸਤਿਗੁਰੂ ਮਹਾਰਾਜ ਨੇ ਵਿਸ਼ਰਾਮ ਕੀਤਾ ਚਮਕੌਰ ਦੀ ਗੜ੍ਹੀ ਚੋਂ ਨਿਕਲ ਕੇ।
ਕਿੰਨੀ ਕੁ ਦੂਰ ਹੈਗਾ ਜੀ ਜੰਡ ਸਾਹਿਬ?
ਉਹ ਚਮਕੌਰ ਸਾਹਿਬ ਦੇ ਛੇ ਸੱਤ ਕਿਲੋਮੀਟਰ ਦੀ ਦੂਰੀ ਦੇ ਉੱਤੇ ਹੈ।
ਛੇ ਸੱਤ ਕਿਲੋਮੀਟਰ ਠੀਕ ਹੈ ਜੀ।
ਸਤਿਗੁਰੂ ਮਹਾਰਾਜ ਛੇ ਸੱਤ ਕਿਲੋਮੀਟਰ ਕਾਲੀ ਬੋਲੀ ਹਨੇਰੀ ਰਾਤ ਦੇ ਵਿੱਚ ਪੈਦਲ ਤੁਰ ਕੇ ਗਏ ਮਹਾਰਾਜ।
ਠੀਕ ਹੈ ਜੀ, ਠੀਕ ਹੈ।
ਤੇ ਜੰਡ ਦੇ ਥੱਲੇ ਬੈਠੇ ਤੇ ਬਾਅਦ ਦੇ ਵਿੱਚ ਉਹ ਜੰਡ ਪ੍ਰਗਟ ਹੋਇਆ ਤੇ ਉੱਥੇ ਗੁਰਦੁਆਰਾ ਅੱਜ ਕੱਲ੍ਹ ਗੁਰਦੁਆਰਾ ਜੰਡ ਸਾਹਿਬ ਬਣਿਆ ਹੋਇਆ ਹੈ।
ਠੀਕ ਹੈ ਜੀ। ਇਹਦੇ ਵਿੱਚ ਜੰਡ ਸਾਹਿਬ ਦੀ ਜਦ ਆਪਾਂ ਗੱਲ ਕਰਦੇ ਹਾਂ, ਅਹ ਸਵਰਨ ਸਿੰਘ ਜੀ, ਇਸ ਗੁਰਦੁਆਰੇ ਦੀ ਜਦੋਂ ਤੁਸੀਂ ਗੱਲ ਕਰਦੇ ਆ ਤੇ ਇਹਦਾ ਪੂਰਾ ਨਾਮ ਜਿਹੜਾ ਹੈ ਉਹ ਗੁਰਦੁਆਰਾ ਬੀੜ ਬੀੜ ਸਾਹਿਬ ਜੰਡ ਸਾਹਿਬ ਹੈ।
ਹਾਂ, ਬੀੜ ਹਾਂ ਹਾਂ ਹਾਂ।
ਤੇ ਇਹ ਕਿਵੇਂ ਪਿਆ, ਅਹ ਕਿਆ ਹੈ ਇਹਦਾ ਇਤਿਹਾਸ ਪਿਛੋਕੜ?
ਜਿਵੇਂ ਆਪਾਂ ਸਿੱਖ ਇਤਿਹਾਸ ਦੇ ਵਿੱਚ ਜਾਣਦੇ ਹਾਂ ਵੀ ਬਾਬਾ ਬੁੱਢਾ ਜੀ ਦੀ ਬੀੜ ਮਾਝੇ 'ਚ, ਬੀੜ ਤੋਂ ਭਾਵ ਵੀ ਡੰਗਰਾਂ ਦੇ ਚਰਨ ਦੇ ਲਈ ਬਹੁਤ ਸਾਰੀ ਸਾਂਝੀ ਜਗ੍ਹਾ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਇਹਦਾ ਮਤਲਬ ਇੱਥੇ ਡੰਗਰ ਚਰਦੇ ਹੋਣਗੇ ਖੁੱਲ੍ਹਾ ਖੁੱਲ੍ਹਾ ਇਲਾਕਾ।
ਹਾਂ, ਇੱਥੇ ਤੁਸੀਂ ਰਸੂਲਪੁਰੀ ਜੀ ਹੈਰਾਨ ਹੋਵੋਗੇ, ਆਪਣੇ ਜਿਹੜੇ ਸਿੱਖ ਘਰਾਣੇ ਸਨ, ਮਿਸਲਾਂ ਸੀਗੀਆਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਸੀ, ਉਦੋਂ ਗੁਰਦੁਆਰਾ ਸਾਹਿਬ ਦੇ ਨਾਂ ਦੇ ਉੱਤੇ, ਲੋਹ ਲੰਗਰ ਦੇ ਨਾਂ ਦੇ ਉੱਤੇ ਬਹੁਤ ਸਾਰੀਆਂ ਜ਼ਮੀਨਾਂ ਲਾਈਆਂ ਗਈਆਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜੰਡ ਸਾਹਿਬ ਕੋਈ ਪਿੰਡ ਨਹੀਂ ਹੈਗਾ, ਅੱਜ ਵੀ ਨਹੀਂ ਪਿੰਡ ਹੈਗਾ, ਪਰ ਇੱਥੇ ਇੱਕ ਜ਼ਮੀਨ ਦਾ ਟੁਕੜਾ ਹੈ ਜਿਹਨੂੰ ਆਪਾਂ ਬੋਲੀ 'ਚ ਕਹਿੰਦੇ ਹੁੰਦੇ ਮਾਲ ਵਿਭਾਗ ਦੀ ਵੀ ਇੱਕ ਮੌਜਾ ਹੈ, ਜੰਡ ਸਾਹਿਬ ਦੇ ਨਾਂ ਦੇ ਉੱਤੇ ਜ਼ਮੀਨ ਦਾ ਮੌਜਾ ਹੈ।
ਹਾਂਜੀ। ਠੀਕ ਹੈ ਜੀ। ਮੌਜਾ।
ਮਹਾਨ ਕੋਸ਼ ਦੇ ਵਿੱਚ ਤਾਂ ਲਿਖਿਆ ਵੀ ਉਹ ਅੱਠ ਸੌ ਸਤਾਈ ਵਿੱਘੇ ਜੰਡ ਸਾਹਿਬ ਦੇ ਨਾਂ ਸੀ।
ਠੀਕ ਹੈ ਜੀ।
ਤੇ ਗਿਆਨੀ ਗਿਆਨ ਸਿੰਘ ਨੇ ਆਪਣੇ ਗ੍ਰੰਥ ਗੁਰਧਾਮ ਸੰਗ੍ਰਹਿ ਦੇ ਵਿੱਚ ਇੱਕ ਹਜ਼ਾਰ ਵਿੱਘਾ ਲਿਖਿਆ।
ਠੀਕ ਹੈ ਜੀ।
ਤੇ ਇਹ ਜਿਹੜੀ ਜ਼ਮੀਨ ਸੀ ਇਹ ਸਿੰਘਪੁਰੀਆ ਮਿਸਲ ਦੇ ਵਾਰਸ, ਤੇ ਬਾਰਾਂ ਮਿਸਲਾਂ ਦੇ ਵਿੱਚੋਂ ਸਿੰਘਪੁਰੀਆ ਮਿਸਲ ਨਵਾਬ ਸਰਦਾਰ ਕਪੂਰ ਸਿੰਘ ਵਾਲੀ ਮਿਸਲ ਸੀ।
ਠੀਕ ਹੈ ਜੀ। ਕਪੂਰ ਸਿੰਘ ਜੀ, ਠੀਕ ਹੈ ਜੀ।
ਤੇ ਉਹ ਬੇਲੇ ਦੇ ਸਰਦਾਰ, ਕੰਦੋਲੇ ਦੇ ਸਰਦਾਰ, ਘਨੌਲੀ ਦੇ ਸਰਦਾਰ, ਇਹ ਸਿੰਘਪੁਰੀਆ ਮਿਸਲ ਦੇ ਚੋਂ ਇਸ ਰੋਪੜ ਜ਼ਿਲ੍ਹੇ ਦੇ ਵਿੱਚ ਮਾਲਕ ਸਨ।
ਠੀਕ ਹੈ ਜੀ।
ਉਹਨਾਂ ਨੇ ਗਿਆਨੀ ਗਿਆਨ ਸਿੰਘ ਦੇ ਅਨੁਸਾਰ ਇਸ ਬੀੜ ਦੇ ਨਾਂ ਦੇ ਉੱਤੇ ਹਜ਼ਾਰ ਵਿੱਘਾ ਛੱਡਿਆ ਹੋਇਆ ਸੀ।
ਠੀਕ ਹੈ ਜੀ।
ਤੇ ਤਾਂ ਕਰਕੇ ਗੁਰਦੁਆਰਾ ਸਾਹਿਬ ਵੀ ਉਹ ਜੰਡ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਨੂੰ ਰਾਤ ਨੂੰ ਛੱਡ ਕੇ ਵਿਸ਼ਰਾਮ ਕੀਤਾ, ਤੇ ਉਹ ਬੀੜ ਜਿਹੜੀ ਉਸ ਜੰਡ ਸਾਹਿਬ ਦੇ ਨਾਂ ਸਿੰਘਪੁਰੀਏ ਮਿਸਲ ਦੇ ਸਰਦਾਰਾਂ ਨੇ ਲਵਾਈ, ਉਹ ਜਿਹੜੀ ਜਾਤ 'ਚ ਬਣਿਆ ਹੋਇਆ ਗੁਰਦੁਆਰਾ ਸਾਹਿਬ, ਤਾਂ ਪੂਰਾ ਨਾਂ ਗੁਰਦੁਆਰਾ ਬੀੜ ਜੰਡ ਸਾਹਿਬ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੰਡ ਸਾਹਿਬ, ਉਹ ਜੰਡ ਸਾਹਿਬ ਕਰਕੇ ਜੰਡ ਸਾਹਿਬ ਬਣਿਆ ਹੋਇਆ ਜੀ, ਆਪਾਂ ਦੇਖ ਰਹੇ ਹਾਂ ਇਸ ਜੰਡ ਸਾਹਿਬ ਆ।
ਜੰਡ ਸਾਹਿਬ ਆਪਾਂ ਇਹਦੇ 'ਚ ਆ ਦੇਖੋ ਹੁਣ ਵੀ ਆਪਾਂ ਜੰਡ ਸਾਹਿਬ ਜਿਸ ਜੰਡ ਦੇ ਹੇਠਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਿਸ਼ਰਾਮ ਕੀਤਾ ਸੀ, ਉਹ ਜੰਡ ਸਾਹਿਬ ਦੀ ਸੰਭਾਲ ਜਿਉਂ ਦੀ ਤਿਉਂ ਕੀਤੀ ਹੋਈ ਹੈ।
ਹਾਂ ਹੂੰ ਹੂੰ ਹਾਂ, ਬਿਲਕੁਲ ਜੀ, ਬਿਲਕੁਲ।
ਤੇ ਇਸ ਗੁਰਦੁਆਰੇ ਦੇ ਜਿਹੜੇ ਪਿਛੋਕੜ ਬਾਰੇ ਸਾਨੂੰ ਉੱਥੇ ਦੇ ਗ੍ਰੰਥੀ ਗਿਆਨੀ ਵੀਰ ਸਿੰਘ ਹੋਰਾਂ ਨੇ ਦੱਸਿਆ,
ਹਾਂਜੀ ਹਾਂਜੀ।
ਉਹਨਾਂ ਨੇ ਦੱਸਿਆ ਵੀ ਹੁਣ ਗੁਰਦੁਆਰਾ ਸਾਹਿਬ ਦੇ ਨਾਂ ਲਗਭਗ ਚਾਰ ਸੌ ਵਿੱਘੇ ਤੋਂ ਉੱਤੇ ਜ਼ਮੀਨ ਹੈ।
ਉੱਤੇ ਜ਼ਮੀਨ ਹੈ, ਠੀਕ ਹੈ ਜੀ।
ਜੇ ਆਪਾਂ ਕਿੱਲਿਆਂ 'ਚ ਏਕੜਾਂ 'ਚ ਕਹੀਏ ਤਾਂ ਅੱਸੀ ਏਕੜ ਦੇ ਲਗਭਗ ਹੈ।
ਅੱਸੀ ਏਕੜ ਦੇ ਬਣਦੀ ਹੈ, ਬਿਲਕੁਲ ਜੀ, ਬਣਦੀ ਹੈ, ਹਾਂਜੀ।
ਤੇ ਉਹ ਜਿਹੜੀ ਅੱਠ ਸੌ ਸਤਾਈ ਵਿੱਘੇ ਜ਼ਮੀਨ ਸੀ, ਪਹਿਲਾਂ ਉਰੇ ਕੋਈ ਮਹਾਤਮਾ ਇਸ ਸਥਾਨ ਦੀ ਸੇਵਾ ਕਰਾਇਆ ਕਰਦਾ ਸੀ।
ਠੀਕ ਹੈ, ਗੁਰਦੁਆਰਾ ਜੰਡ ਸਾਹਿਬ ਜਿਹੜੀ।
ਹਾਂ, ਗੁਰਦੁਆਰਾ ਜੰਡ ਸਾਹਿਬ ਦੀ।
ਠੀਕ ਹੈ ਜੀ।
ਤੇ ਜਦੋਂ ਫਿਰ ਸ਼੍ਰੋਮਣੀ ਕਮੇਟੀ ਜਾਂ ਇਲਾਕੇ ਦੇ ਲੋਕਾਂ ਸਿੱਖਾਂ 'ਚ ਜਾਗ੍ਰਿਤੀ ਆਈ, ਫਿਰ ਦੋਹਾਂ ਧਿਰਾਂ ਦੇ ਵਿੱਚ ਅਦਾਲਤ ਤੱਕ ਕੇਸ ਚੱਲਿਆ।
ਹਾਂਜੀ। ਠੀਕ ਹੈ ਜੀ।
ਫਿਰ ਇਹ ਗੁਰਦੁਆਰਾ ਸਾਹਿਬ ਉਸ ਮਹੰਤ ਦੇ ਪਰਿਵਾਰ ਤੋਂ ਬਾਹਰ ਕੱਢ ਕੇ ਅਦਾਲਤ ਤੇ ਸਰਕਾਰ ਨੇ ਸਿੱਖਾਂ ਦੇ ਹਵਾਲੇ ਕਰ ਦਿੱਤਾ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਹੁਣ ਗੁਰਦੁਆਰਾ ਸਾਹਿਬ ਦੇ ਨਾਂ ਗਿਆਨੀ ਵੀਰ ਸਿੰਘ ਦੇ ਦੱਸਣ ਅਨੁਸਾਰ ਚਾਰ ਸੌ ਵਿੱਘੇ ਤੋਂ ਉੱਤੇ ਦੀ ਜ਼ਮੀਨ ਇਸ ਅਸਥਾਨ ਦੇ ਨਾਂ ਦੇ ਉੱਤੇ ਹੈ।
ਸਵਰਨ ਸਿੰਘ ਜੀ, ਇੱਕ ਆਪਾਂ ਜਦੋਂ ਇਹਦੀ ਖੂਬਸੂਰਤੀ ਦੇਖਦੇ ਹਾਂ ਗੁਰਦੁਆਰਾ ਸਾਹਿਬ ਦੀ, ਇੱਥੇ ਫੁੱਲ ਫਲੇਲ ਬੂਟੇ ਬੜੇ ਸੁਚੱਜੇ ਢੰਗ ਦੇ ਨਾਲ ਲਗਾਏ ਹੋਏ ਆ, ਤੇ ਬੜਾ ਵਧੀਆ, ਮੈਨੂੰ ਬੜਾ ਵਧੀਆ ਪ੍ਰਬੰਧ ਲੱਗਿਆ ਗੁਰਦੁਆਰਾ ਸਾਹਿਬ ਦਾ।
ਹਾਂਜੀ ਹਾਂਜੀ ਜੀ ਹਾਂਜੀ।
ਤੇ
ਤੇ ਸੁਰਿੰਦਰ ਸਿੰਘ ਜੀ, ਮੈਂ ਇਹ ਚਾਹਾਂਗਾ ਵੀ ਜਿਹੜੀ ਇੱਥੇ ਸਾਂਭ ਸੰਭਾਲ ਤੇ ਇੱਥੇ ਖੂਬਸੂਰਤ ਫੁੱਲਾਂ ਦੇ ਜਿਹੜੇ ਇੱਥੇ ਪਾਰਕ ਹੈ, ਪ੍ਰਬੰਧਕਾਂ ਨੇ
ਹਾਂਜੀ
ਦਿਲ ਨੂੰ ਸਕੂਨ ਦੇਣ ਵਾਲਾ ਮਾਹੌਲ, ਹਾਂਜੀ ਹਾਂ, ਉਹ ਉਹਨੂੰ ਤੁਸੀਂ ਚਾਰੇ ਪਾਸੇ ਨੂੰ ਦਿਖਾਓ।
ਦੇਖ ਦੇਖ ਰਹੇ ਹਾਂ ਆਪਾਂ, ਦੇਖ ਰਹੇ ਹਾਂ ਆਪਾਂ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਆ ਤੁਸੀਂ ਆਪਾਂ ਜਿਹੜਾ ਹੁਣ ਇਹਦਾ ਖੂਬਸੂਰਤੀ ਦੇਖਦੇ ਆਂ, ਇਹ ਗੁਰਦੁਆਰਾ ਸਾਹਿਬ ਦੇ ਵੀਹ ਪੱਚੀ ਸਾਲ ਤੋਂ ਪ੍ਰਧਾਨ ਚੱਲੇ ਆ ਰਹੇ ਸਰਦਾਰ ਜਗੀਰ ਸਿੰਘ ਖੋਖਰਾ ਪਿੰਡ ਦੀ ਦੇਣ ਹੈ।
ਹਾਂ, ਬੜਾ ਵਧੀਆ, ਬਹੁਤ ਵਧੀਆ ਪ੍ਰਬੰਧ ਹੈ ਜੀ।
ਹਾਂ, ਉੱਥੇ ਆਪਾਂ ਨੂੰ ਆਪਾਂ ਨੇ ਦੇਖਿਆ ਤਾਂ ਸੰਗਤ ਦੇ ਕਈ ਸੱਜਣ ਮਿਲੇ ਸੀ ਆਪਾਂ ਨੂੰ, ਉਹ ਦੱਸਦੇ ਸਨ ਵੀ ਸਰਦਾਰ ਜਗੀਰ ਸਿੰਘ ਪਿੱਛੇ ਜੇ ਸੇਵਾ ਛੱਡਣ ਵੀ ਲੱਗੇ ਤੇ ਫੇਰ ਵੀ ਇਲਾਕੇ ਦੀ ਸੰਗਤ ਨੇ ਕਿਹਾ ਤੁਸੀਂ ਸੰਭਾਲੋ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ।
ਪਰ ਉਹਨਾਂ ਦੀ ਇੱਥੋਂ ਦੀ ਜਿਹੜੀ ਲੰਗਰਾਂ ਦੀ, ਸ੍ਰੀ ਦਰਬਾਰ ਸਾਹਿਬ ਦੀ, ਸ੍ਰੀ ਜੰਡ ਸਾਹਿਬ ਜਿਹੜਾ ਪੁਰਾਤਨ ਰੁੱਖ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਸੰਬੰਧਿਤ, ਤੇ ਬਾਹਰ ਜਿਹੜੇ ਫੁੱਲਾਂ ਦੇ ਪਾਰਕਾਂ ਦੀ ਜਿਹੜੀ ਸਾਫ਼ ਸਫਾਈ ਤੇ ਸਾਂਭ ਸੰਭਾਲ ਹੈ, ਉਹ ਸਿੱਖ ਕੌਮ ਦੇ ਲਈ ਇੱਕ ਪ੍ਰੇਰਨਾ ਵਾਲੀ ਮਿਸਾਲ ਹੈ।
ਬਹੁਤ ਬਹੁਤ ਵਧੀਆ ਜੀ। ਅਰ ਗੁਰਬਾਣੀ ਦੀ ਆਪਾਂ ਗੁਰਬਾਣੀ ਸੁਣ ਸਕਦੇ ਹਾਂ ਬਾਹਰ ਬੈਠ ਕੇ ਆਰਾਮ ਨਾਲ, ਬਹੁਤ ਵਧੀਆ।
ਹਾਂਜੀ ਹਾਂ, ਮਤਲਬ ਉਹਨਾਂ ਨੇ ਇਸ ਤਰ੍ਹਾਂ ਦਾ ਪ੍ਰਬੰਧ ਵੀ ਕੀਤਾ ਹੋਇਆ ਬਾਹਰ ਵੀ ਜਿਵੇਂ ਆਪਾਂ ਮਰਿਆਦਾ ਵੀ ਜੀ ਤੇ ਅੰਦਰ ਜੇ ਕੁਰਸੀਆਂ ਤੇ ਨਹੀਂ ਬੈਠਣਾ ਤਾਂ ਉਹਨਾਂ ਨੇ ਬਾਹਰ ਪਾਰਕਾਂ ਦੇ ਵਿੱਚ ਬਣਾਈਆਂ ਹੋਈਆਂ ਵੀ ਤਾਂ ਕਿ ਤੁਸੀਂ ਆਨੰਦ ਨਾਲ ਪਾਠ ਤੇ ਕੀਰਤਨ ਆਰਾਮ ਨਾਲ ਸੁਣ ਸਕੋ।
ਹੂੰ ਬਾਹਰ। ਹਾਂਜੀ ਹਾਂਜੀ
ਇਸ ਤਰ੍ਹਾਂ ਜੰਡ ਸਾਹਿਬ ਅੱਜ ਵੀ ਪਿੰਡ ਨਹੀਂ ਹੈ ਸੁਰਿੰਦਰ ਸਿੰਘ ਜੀ, ਜਿਹੜਾ ਆਪਾਂ ਨੂੰ ਪਹਿਲੀ ਹੱਲੇ ਭੁਲੇਖਾ ਪੈਂਦਾ ਹੈ।
ਹਾਂਜੀ, ਬਿਲਕੁਲ ਬਿਲਕੁਲ।
ਫਿਰ ਗੁਰੂ ਦੀਆਂ ਕਿੱਡੇ ਇਹ ਕੌਤਕ ਤੇ ਕਿੱਡੀਆਂ ਅਣਹੋਣੀਆਂ ਵਰਗੀਆਂ ਹੋਣੀਆਂ ਵੀ ਪਿੰਡ ਹੈ ਨਹੀਂ ਤੇ ਗੁਰਦੁਆਰਾ ਸਾਹਿਬ ਦੇ ਨਾਂ ਦੇ ਉੱਤੇ ਅੱਠ ਸੌ ਸਤਾਈ ਵਿੱਘੇ ਮਹਾਨ ਕੋਸ਼ 'ਚ ਲਿਖਿਆ ਹੋਇਆ ਵੀ ਅੱਠ ਸੌ ਸਤਾਈ ਵਿੱਘੇ ਜ਼ਮੀਨ ਉਹਦੇ ਨਾਂ ਤੇ ਸਾਡੇ ਸਿੰਘ ਸਰਦਾਰਾਂ ਨੇ ਦਿੱਤੀ।
ਸਾਹਿਬ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ
ਇੱਕ ਸਵਰਨ ਸਿੰਘ ਜੀ, ਜਦੋਂ ਆਪਾਂ ਗੱਲ ਕਰਦੇ ਹਾਂ ਅਲਫਾ ਗਾਮਾ, ਅਲਫਾ ਗਾਮੂ ਦੀ ਗੱਲ ਕਰਦੇ ਹਾਂ, ਉਹ ਵੀ ਇਹਦੇ ਨਾਲ ਹੈਗਾ ਕੀੜੀ ਫਸੀ ਦੀ ਜਦੋਂ ਗੱਲ ਕਰਦੇ ਹਾਂ ਆਪਾਂ।
ਹਾਂਜੀ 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 ਹਾਂ, ਜੇ ਆਪਾਂ ਚਮਕੌਰ ਸਾਹਿਬ ਤੋਂ ਮਾਛੀਵਾੜੇ ਤੱਕ ਪੁੱਜਣ ਦੀ ਸਮੁੱਚੀ ਇਤਿਹਾਸਕ ਹਾਲਾਤਾਂ ਨੂੰ ਮੱਦੇਨਜ਼ਰ ਰੱਖ ਕੇ ਗੱਲ ਕਰੀਏ ਤਾਂ ਇਤਿਹਾਸ ਸਾਨੂੰ ਇਹ ਸਮਝਾਉਂਦਾ ਵੀ ਜੰਡ ਦੇ ਥੱਲੇ ਮਹਾਰਾਜ ਬਹੁਤੀ ਦੇਰ ਨਹੀਂ ਰੁਕੇ।
ਹਾਂਜੀ ਹਾਂਜੀ,
ਸਤਿਗੁਰੂ ਮਹਾਰਾਜ ਨੇ ਥੋੜੀ ਦੇਰ ਇੱਥੇ ਵਿਸ਼ਰਾਮ ਕੀਤਾ ਹੋਵੇਗਾ ਤੇ ਫਿਰ ਇੱਥੋਂ ਸਤਿਗੁਰੂ ਮਹਾਰਾਜ ਜਦੋਂ ਅੱਗੇ ਤੁਰੇ, ਪਹੁੰਚ ਦਾ ਨਿਸ਼ਾਨਾ ਮਾਛੀਵਾੜਾ ਸੀ, ਆ ਬਿਲਕੁਲ ਨਾਲੇ ਪਿੰਡ ਹੈ ਕੀੜੀ,
ਠੀਕ ਹੈ। ਹਾਂਜੀ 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 ਹਾਂਜੀ, ਠੀਕ ਹੈ ਜੀ,
ਤੇ ਉੱਥੇ ਮੱਝਾਂ ਚਾਰਨ ਵਾਲੇ ਤੇ ਰੱਖਣ ਵਾਲੇ ਗੁੱਜਰ ਅਲਫੂ ਤੇ ਗਾਮੂ ਮਿਲ ਗਏ ਮਹਾਰਾਜ ਨੂੰ,
ਠੀਕ ਹੈ ਜੀ।
ਤੇ ਉਹਨਾਂ ਨੇ ਸਤਿਗੁਰੂ ਮਹਾਰਾਜ ਨੂੰ ਪਛਾਣ ਲਿਆ।
ਹਾਂਜੀ,
ਜਿੰਨੀਆਂ ਵੀ ਆਪਣੀਆਂ ਪਰੰਪਰਾਵਾਂ ਨੇ ਜਾਂ ਸਾਡੇ ਗ੍ਰੰਥਾਂ ਵਿੱਚ ਨੇ, ਉਹ ਰੌਲਾ ਪਾਉਣ ਲੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇਖ ਕੇ।
ਠੀਕ ਹੈ ਜੀ। ਗ੍ਰੰਥ ਦੱਸਦੇ ਹਾਂ, ਠੀਕ ਹੈ ਜੀ। ਹਾਂਜੀ,
ਤੇ ਜਦੋਂ ਉਹ ਰੌਲਾ ਪਾਉਣ ਲੱਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਮੋਹਰਾਂ ਦਿੱਤੀਆਂ,
ਠੀਕ ਹੈ ਜੀ।
ਉਹ ਚੁੱਪ ਕਰ ਗਏ।
ਹਾਂਜੀ,
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਅੱਗੇ ਤੁਰੇ ਤੇ ਉਹਨਾਂ ਨੇ ਫੇਰ ਰੌਲਾ ਪਾ ਦਿੱਤਾ।
ਠੀਕ ਹੈ ਜੀ।
ਤੇ ਫਿਰ ਸਾਨੂੰ ਸਾਡੀਆਂ ਪਰੰਪਰਾਵਾਂ ਤੇ ਸੱਭਿਆਚਾਰ ਨੇ ਇਹ ਵੀ ਸਮਝਾਇਆ ਵੀ ਹੱਥਾਂ ਬਾਝ ਕਰਾਰਿਆਂ ਵੈਰੀ ਮਿੱਤ ਨਾ ਹੋਏ।
ਹੋਏ, ਹਾਂਜੀ।
ਮਹਾਰਾਜ ਕਹਿੰਦੇ ਭਾਈ ਰੌਲਾ ਨਾ ਪਾਓ, ਉਹ ਹਟੇ ਨਹੀਂ।
ਹੂੰ
ਫਿਰ ਸਤਿਗੁਰੂ ਮਹਾਰਾਜ ਨੇ ਆਪਣੇ ਕਮਰ ਕਸੇ ਚੋਂ, ਮਿਆਨ ਚੋਂ ਤਲਵਾਰ ਕੱਢੀ, ਅਲਫੂ ਤੇ ਗਾਮੂ, ਫਿਰ ਦੋਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਬਿਲਕੁਲ ਠੀਕ।
ਇਸ ਤਰ੍ਹਾਂ ਦੇ ਹਾਲਾਤਾਂ 'ਚ ਇੱਕ ਤਾਂ ਕਾਲੀ ਬੋਲੀ ਪੋਹ ਦੀ ਹਨੇਰੀ ਰਾਤ, ਕੁੱਪ ਹਨੇਰੀ ਰਾਤ, ਪੋਹ ਦੀ ਬਰਫੀਲੀ ਠੰਡੀ ਰਾਤ।
ਹਾਂਜੀ ਹਾਂਜੀ।
ਚਮਕੌਰ ਦੀ ਗੜੀ 'ਚ ਦੋਨੇ ਵੱਡੇ ਪੁੱਤਰ ਵਾਰ ਕੇ ਆਏ, ਕੰਡਿਆਂ ਦੇ ਉੱਤੇ ਤੁਰੇ ਜਾਂਦੇ ਆ, ਫਿਰ ਅਲਫੂ ਤੇ ਗਾਮੂ ਵਰਗੇ ਵਿਰੋਧੀ ਮਿਲ ਜਾਂਦੇ ਆ।
ਹਾਂਜੀ।
ਇਸੇ ਕਰਕੇ ਆਪਾਂ ਇਸ ਰਾਸਤੇ ਨੂੰ ਵਿਖੜਾ ਪੈਂਡਾ ਕਹਿੰਦੇ ਆ।
ਬਿਲਕੁਲ ਠੀਕ ਹੈ ਜੀ।
ਤੇ ਅੱਜ ਆਪਾਂ ਚਮਕੌਰ ਸਾਹਿਬ ਦੀ ਧਰਤੀ ਤੋਂ ਜੰਡ ਸਾਹਿਬ ਤੇ ਕੀੜੀ, ਜਿੱਥੇ ਅਲਫੂ ਤੇ ਗਾਮੂ ਟੱਕਰੇ, ਇਹ ਵਿਖੜੇ ਪੈਂਡੇ ਦੀ ਆਪਾਂ ਨੇ ਦਾਸਤਾਨ ਸਾਂਝੀ ਕੀਤੀ ਹੈ।
ਠੀਕ ਹੈ
ਤੇ ਅੱਗੇ ਮਾਛੀਵਾੜੇ ਦੇ ਜੰਗਲਾਂ 'ਚ ਨੂੰ ਜਿਵੇਂ ਦਾਸਤਾਨ ਜਾਏਗੀ, ਅਸੀਂ ਇਤਿਹਾਸ ਦੇ ਤੁਹਾਨੂੰ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਜਾਵਾਂਗੇ।